ਵੀ ਸਾਰੀਆਂ ਜਥੇਬੰਦੀਆਂ ਦੇ ਇੱਕ ਇੱਕ ਆਗੂ ਇੱਥੇ ਆ ਕੇ ਬੈਠਣ ਤਾਂ ਕਿ ਜਿਹੜੀ ਸੰਚਾਲਨ ਕਮੇਟੀ ਹੈ ਉਹਦਾ ਐਲਾਨ ਹੋ ਸਕੇ।
ਚਾਈਨਾ ਰੋਗ, ਚਾਈਨੀ ਚਾਈਨੀ ਰੋਗ, ਚਾਈਨਾ ਦਾ ਬੂਟਾ ਛੋਟਾ ਰਹਿ ਜਾਂਦਾ। ਇਹ ਪੈ ਗਏ ਹਲਦੀ ਰੋਗ ਆ। ਕੁਦਰਤੀ ਜਿਨ੍ਹਾਂ ਦਾ ਸਾਰਾ ਠੀਕ ਆ, ਉਹਨਾਂ ਦੇ ਵੀ ਝਾੜ ਘਟ ਗਏ ਨੇ। ਜਿਨ੍ਹਾਂ ਨੇ ਪੰਦਰਾਂ ਸੌ ਨੌ ਵੇਚੀ ਆ ਹੁਣ ਤੱਕ ਭਰਾਵੋ, ਉਹਨਾਂ ਦੇ ਕਰਿਆਨੀਆਂ ਸਾਡੇ ਇਲਾਕੇ ਜਾਓ, ਇੱਧਰਲਾ ਪੈਂਦਾ ਸਾਨੂੰ ਪਾਤੜਾਂ ਵਾਲਾ ਇਲਾਕਾ ਤੋਂ ਉਣੰਜਾ, ਚਾਰ ਕਿੱਲਿਆਂ ਤੋਂ ਉਣੰਜਾ ਕੁਇੰਟਲ ਹੋਈ ਆ। ਤੁਸੀਂ ਅੰਦਾਜ਼ਾ ਲਾਓ ਵੀ ਕੀ ਕੀ ਉਹ ਕਰੂਗਾ ਰੂਹ ਨੂੰ। ਇਹਦੇ ਨਾਲ ਭਰਾਵੋ ਜ਼ਿਲ੍ਹੇ ਪੱਧਰ ਤੇ ਹੁਣ ਟਾਈਮ ਥੋੜਾ ਆਪਾਂ ਨੂੰ ਕੁਝ ਮੰਗਾਂ ਨੇ, ਭਾਵੇਂ ਉਹ ਸੂਬੇ ਪੱਧਰ ਦੀਆਂ ਹੀ ਆ। ਡੀਏਪੀ ਦੀ ਲੁੱਟ ਪਾਉਂਦੇ ਹਰ ਸਾਲ ਹੀ। ਮੈਨੂੰ ਲੱਗਦਾ ਸੱਚੀਓ ਵੀ ਓਨੀ ਆਪਣੇ ਕੋਲ ਓਨੇ ਪੱਧਰ ਤੇ ਲੜਿਆ ਨਹੀਂ ਜਾਂਦਾ ਡੀਏਪੀ ਦੀ ਲੁੱਟ ਦੇ ਖਿਲਾਫ। ਥੱਲੇ ਕਹਿੰਦੇ ਆ, ਥੱਲੇ ਉਹਨਾਂ ਨੂੰ ਕਹਿ ਦਿੰਦੇ ਆ ਵੀ ਜੇ ਡੀਏਪੀ ਲੈ ਕੇ ਜਾਣੀ ਆ ਤੇਰੇ ਘਰ ਪਹੁੰਚ ਜੂਗੀ, ਨਹੀਂ ਤੇ ਅਸੀਂ ਤੈਨੂੰ ਦਿੰਦੇ ਨਹੀਂ ਗੇ ਜਥੇਬੰਦੀ ਵਾਲਿਆਂ ਨੂੰ ਦੱਸਦਾ।
ਇਹਦੇ ਨਾਲ ਜਿਹੜਾ ਨੁਕਸਾਨ ਹੋਇਆ ਪੰਜਾਬ ਦੇ ਕਿਸਾਨਾਂ ਦਾ, ਇਹਨੂੰ ਕੁਦਰਤੀ ਆਫਤ ਐਲਾਨਿਆ ਜਾਵੇ। ਕੁਦਰਤੀ ਆਫਤ ਐਲਾਨ ਕੇ ਇਹਦਾ ਮੁਆਵਜ਼ਾ ਵੱਖ ਤੌਰ ਤੇ ਕਿਸਾਨਾਂ ਨੂੰ ਦਿੱਤਾ ਜਾਵੇ। ਪਰ ਸਰਕਾਰ ਚੁੱਪ ਹੈ, ਕੋਈ ਨਹੀਂ ਬੋਲ ਰਿਹਾ। ਆ ਜਿਹੜਾ ਕਹਿੰਦਾ ਸੀ ਮੈਂ ਅੰਡੇ ਦਾ ਵੀ ਮੁਆਵਜ਼ਾ ਦਊਂਗਾ, ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਤੇ ਵੀਹ ਲੱਖ ਪਰ ਏਕੜ ਦਾ, ਵੀਹ ਹਜ਼ਾਰ ਪਰ ਏਕੜ ਦਾ ਮੁਆਵਜ਼ੇ ਦਾ ਐਲਾਨ ਕਰਕੇ ਅਜੇ ਤੱਕ ਪੰਜਾਬ ਦੇ ਵਿੱਚ ਕਿਤੇ ਵੀਹ ਰੁਪਏ ਨਹੀਂ ਇਸ ਬੰਦੇ ਨੇ ਦਿੱਤੇ। ਹੁਣ ਝੋਲੀ ਅੱਡ ਰਿਹਾ ਲੋਕਾਂ ਦੇ ਸਾਹਮਣੇ, ਕਹਿੰਦਾ ਮੈਨੂੰ ਪੈਸੇ ਦਿਓ ਤੇ ਫੜਾ ਮਾਰ ਲਿਆ। ਕਹਿੰਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਖਜ਼ਾਨਾ ਭਰਿਆ ਰਹਿੰਦਾ। ਹੁਣ ਤੇਰਾ ਖਜ਼ਾਨਾ ਕਿੱਥੇ ਗਿਆ?
ਝੂਠ ਨਹੀਂ, ਇਹ ਵੀ ਸੱਚਾਈ ਹੈ ਕਿ ਜਿਹੜਾ ਇਨਸਾਨ ਹੈ ਇਹ ਇੱਕ ਐਸਾ ਜਾਨਵਰ ਹੈ ਬਾਕੀ ਪ- ਪਸ਼ੂ ਪੰਛੀਆਂ ਤੋਂ ਅਲੱਗ, ਜਿਹੜਾ ਕੁਦਰਤ ਦੇ ਕਾਨੂੰਨਾਂ ਦੇ ਖਿਲਾਫ ਲੜ ਕੇ ਉਹਨੂੰ ਆਪਣੇ ਮੁਤਾਬਕ ਢਾਲ ਲੈਂਦਾ ਹੈ। ਮੈਂ ਇਸ ਕਰਕੇ ਇਹ ਗੱਲ ਕਹਿ ਰਿਹਾ ਕਿ ਜਿਹੜੇ ਬੀਬੀਐਮਬੀ ਦੇ ਹੋਰ ਜਿਹੜੇ ਅਧਿਕਾਰੀ ਬਿਠਾਏ ਹੈ, ਉਹ ਪਾਲੀ ਤਾਂ ਨਹੀਂ ਵੀ ਡੰਗਰ ਤਾਂ ਨਹੀਂ ਚਾਰਦੇ ਉਹ, ਉਹਨਾਂ ਨੂੰ ਪਤਾ ਨਹੀਂ ਸੀ। ਇਸ ਕਰਕੇ ਇਹਨੂੰ ਮੈਨ ਮੇਡ ਕਿਹਾ ਜਾਂਦਾ ਹੈ ਜਾਂ ਇਹਨੂੰ ਆਪਾਂ ਅਣਗ- ਅਣਗਹਿਲੀ ਕਹਿ ਲਈਏ। ਐਤਕੀ ਛੇ ਮਹੀਨੇ ਤੋਂ ਲਗਾਤਾਰ ਮੌਸਮ ਵਿਭਾਗ ਵੱਲੋਂ ਇਹ ਸੂਚਨਾਵਾਂ ਆਉਂਦੀਆਂ ਰਹੀਆਂ ਕਿ ਐਤਕੀ ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਐਤਕੀ ਬਾਰਿਸ਼ਾਂ ਜ਼ਿਆਦਾ ਹੋਣਗੀਆਂ। ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਾਈ। ਉਹ ਐਂ ਚੁੱਪ ਕਰਕੇ ਬੈਠੇ ਰਹੇ, ਕਹੀ ਗਏ ਵੀ ਸੋਲਾਂ ਸੌ ਅੱਸੀ ਫੁੱਟ ਹੈ ਜੀ ਭਾਖੜਾ ਡੈਮ ਦੀ ਆਖਰੀ ਜਿਹੜੀ ਆਖਰੀ ਜਿਹੜੀ ਦਰ ਹੈ ਸੋਲਾਂ ਸੌ ਅੱਸੀ ਤੇ ਕਪੈਸਿਟੀ ਹੈ, ਇਹ ਸੋਲਾਂ ਸੌ ਚੌਂਹਠ ਪਹੁੰਚ ਗਿਆ। ਅਸੀਂ ਅਜੇ ਦੇਖਾਂਗੇ। ਉਹ ਬੇਈਮਾਨੋ, ਜਾਂ ਤੁਹਾਨੂੰ ਲੱਗਦਾ ਵੀ ਬਾਰਿਸ਼ ਹੋਰ ਹੋਣੀ ਹੈ, ਤੁਸੀਂ ਪਹਿਲਾਂ ਥੋੜਾ ਥੋੜਾ ਛੱਡ ਲਓ, ਕਾਹਨੂੰ ਫਲੱਡ ਆਉਂਦੇ ਜੇ ਤੁਸੀਂ ਇੱਕ ਲੱਖ ਇੱਕਦਮ ਸੱਤਰ ਸੱਤਰ ਹਜ਼ਾਰ ਕਿਊਸਕ ਪਾਣੀ ਇੱਕਦਮ ਜਿਹੜਾ ਲੱਖਾਂ ਏਕੜ ਫੁੱਟ ਬਣਦਾ ਹੈ, ਉਹ ਛੱਡਤਾ ਉਹਨਾਂ ਦਰਿਆਵਾਂ 'ਚ, ਫਿਰ ਉਹਦੀ ਪਹਿਲਾਂ ਕੋਈ ਮੁਰੰਮਤ ਨਹੀਂ ਹੈ। ਬਾਹਠ ਹਜ਼ਾਰ ਨੂੰ ਅਠਵੰਜਾ ਹਜ਼ਾਰ ਨੂੰ ਲਈ ਹੋਈ ਹੈ।
ਉਹਦੀ ਅੱਧੀ ਮਰ ਗਈ ਬੌਣੇ ਰੋਗ ਜੀ, ਕਿਤੇ ਬੱਲ ਨਹੀਂ ਨਿਕਲੀ, ਅੱਧੀ ਜ਼ਮੀਨ ਉਹਨੇ ਬਾਹਤੀ, ਬਾਹ ਕੇ ਨਹੀਂ ਵੀ ਤਾਂ ਤੋੜੀਆਂ ਬੀਜੀਆਂ, ਕੀ ਕਰਿਆ, ਬਹਿ ਗਈ ਅੱਧੀ। ਮੇਰੇ ਭਾਈ ਦੇ ਚਾਰ ਕਿੱਲੇ ਸਕੇ ਦੇ, ਉਹਦੇ ਚੋਂ ਚਾਰ ਕਿੱਲਿਆਂ ਚੋਂ ਮੇਰਾ ਖਿਆਲ ਹੈ ਪੰਜ ਕੁਇੰਟਲ ਨਹੀਂ ਹੋਏ, ਪਰਸੋਂ ਵਢਾਈ ਹੈ ਉਹਨਾਂ ਨੇ। ਇਸ ਵਾਸਤੇ ਇੱਕ ਤਾਂ ਬੌਣੇ ਰੋਗ ਨੂੰ ਕੁਦਰਤੀ ਆਫਤ ਉਲੀਕਿਆ ਜਾਵੇ ਔਰ ਇਹਦੇ ਉੱਤੇ ਮੁਆਵਜ਼ਾ ਦਿੱਤਾ ਜਾਵੇ। ਹੁਣ ਤੱਕ ਕੋਈ ਹੁਕਮ ਨਹੀਂ ਕਿਸੇ ਪਟਵਾਰੀ ਨੂੰ ਗਰਦੌਰੀ ਕਰਨ ਦਾ। ਦੂਸਰਾ ਉੱਧਰ ਵੀ ਹੋਊਗਾ ਜਿੱਥੇ ਫਲੱਡ ਹੈ, ਮੈਨੂੰ ਤਾਂ ਆਪਣੇ ਘੱਗਰ ਦੇ ਏਰੀਏ ਦਾ ਪਤਾ, ਜਿਹੜੇ ਊਂਟਸਰ ਚਮਾਰੂ ਵਗੈਰਾ ਪਿੰਡ ਹੈ, ਛੋਟੀ ਕਾਮੀ ਹੈ, ਉਹਨਾਂ ਜਿਹੜੇ ਜੀਰੀ ਦੇ ਉੱਤੇ ਦੁੜ ਚੜ੍ਹ ਗਈ, ਮੁੜ ਕੇ ਮੀਂਹ ਨਹੀਂ ਪਿਆ ਉੱਥੇ, ਜੇ ਮੀਂਹ ਪੈਂਦਾ ਸ਼ਾਇਦ ਉਹ ਮਾੜੀ ਮੋਟੀ ਝੜ ਜਾਂਦੀ। ਉਹ ਦੁੜ ਵਾਲੀ ਜੀਰੀ ਹੁਣ ਘਨੌਰ ਮੰਡੀ 'ਚ ਆ ਰਹੀ ਹੈ। ਮੈਂ ਪੰਜ ਛੇ ਦਿਨ ਮੰਡੀ 'ਚ ਗਿਆ, ਉਸ ਨੂੰ ਜਿਹੜੇ ਸੈਲਰ ਵਾਲੇ ਉਹ ਤਾਂ ਕਹਿੰਦੇ ਸੀ ਢਾਈ ਸੌ ਤਿੰਨ ਸੌ ਦਾ ਕੱਟ ਲਾਉਣਾ ਹੈ, ਆੜਤੀ ਸੌ ਰੁਪਇਆ ਕਹਿੰਦੇ ਵੀ ਸੌ ਕੁ ਲਾ ਲਓ, ਚਲੋ ਕਿਸਾਨ ਸੌ 'ਚ ਜਰ ਲੂਗਾ ਕਿਸਾਨ, ਫੇਰ ਵੀ ਜਿਗਰ ਕਿਸਾਨ ਦਾ ਹੈਗਾ। ਇਸ ਕਰਕੇ ਸਾਡੀ ਇਹ ਵੀ ਮੰਗ ਹੈ ਵੀ ਉਹਦੇ ਉੱਤੇ ਕੱਟ ਨਾ ਲਾਇਆ ਜਾਵੇ। ਜੇ ਫਲੱਡ ਦੇ ਨਾਲ ਕੋਈ ਜੀਰੀ ਦੇ ਉੱਤੇ ਮਿੱਟੀ ਲੱਗ ਗਈ, ਉਹਦੀ ਮਾੜੀ ਮੋਟੀ ਚੌਲਾਂ ਦੀ ਉਹ ਜਿਹੜੇ ਸਤਾਹਠ ਕਿਲੋ ਦੇ ਉਹਨੇ ਪੈਂਹਠ ਆ ਜਾਣਗੇ ਤੇ ਚੌਂਹਠ ਆ ਜਾਣਗੇ। ਸਾਡੀ ਮੇਰੀ ਇਹ ਰਾਏ ਹੈ ਪਰਸਨਲ, ਮੈਂ ਇੱਕ ਦੋ ਸੈਲਰਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਜਿੰਨੇ ਘਨੌਰੀ ਦੇ ਸੈਲਰ ਹੈ ਸਾਨੂੰ ਵੰਡ ਦੇਵੇ ਸਰਕਾਰ, ਡੀਸੀ ਹੁਕਮ ਕਰ ਦੇਵੇ ਵੀ ਦੋ ਦੋ ਹਜ਼ਾਰ ਥੈਲਾ ਸਾਰੇ ਮਿੱਟੀ ਵਾਲੇ ਦਾ ਸਾਰੇ ਸੈਲਰਾਂ ਜਾਓ, ਇਹ ਨਹੀਂ ਕਹਿੰਦਾ ਪੂਰੇ ਰੇਟ ਤੇ ਲੈ ਲਾਂਗੇ। ਜਿਹੜੀ ਜੇ ਸਰਕਾਰ ਮਦਦ ਕਰੇ ਨਾਲ ਡੀਸੀ ਸਾਹਿਬ ਇਹ ਹੁਕਮ ਕਰੇ ਅੱਜ ਹੀ ਇੱਥੋਂ ਵੀ ਜਿਹੜੀ ਵੀ ਮਿੱਟੀ ਦੂੜ ਵਾਲੀ ਜੀਰੀ ਹੈ ਉਹਦੇ ਉੱਤੇ ਕੋਈ ਕੱਟ ਨਾ ਲਾਇਆ ਜਾਵੇ, ਉਹ ਸੈਲਰ ਵਾਲਿਆਂ ਨੂੰ ਵੰਡ ਕੇ ਚੁਕਾ ਦੇਣ, ਸੈਲਰ ਵਾਲੇ ਚੱਕ ਲੈਣਗੇ, ਇਕੱਲਾ ਸੈਲਰ ਵਾਲਾ ਕੋਈ ਨਹੀਂ ਚੱਕਦਾ। ਇਸ ਕਰਕੇ ਤਿੰਨ ਚਾਰ ਗੱਲਾਂ ਜਿਹੜੀ।
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਬਹੁਤ ਪੁਰਾਣੇ ਮੁੱਦੇ ਹਨ ਇਹ, ਨਾ ਇਹਨੂੰ ਸਰਕਾਰ ਠੀਕ ਕਰ ਸਕਦੀ ਆ, ਨਾ ਆਪਾਂ ਪੈਂਡਾ ਸੱਟ ਸਕਦੇ ਹਾਂ। ਕਿਉਂ ਜੋ ਆਪਣੇ ਜਥੇਬੰਦੀਆਂ ਹਨ, ਆਪਾਂ ਇਹਨਾਂ ਦੇ ਤਰਲੇ ਮਿੰਨਤਾਂ ਕਰ ਰਹੇ ਹਾਂ ਵੀ ਆਪਾਂ ਨੂੰ ਐਂ ਕਰ ਦੋ, ਐਂ ਕਰ ਦੋ, ਇਹ ਕੁਛ ਨਹੀਂ ਕਰਨ ਵਾਲੇ। ਸਾਡੇ ਪਿੰਡ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ।
ਆਓ ਜੀ ਪਵਨ ਕੁਮਾਰ। ਸਾਨੂੰ ਕਿਸਾਨ ਸਾਥੀਓ, ਉਹਨੂੰ ਅਸੀਂ ਚਮਾਰੂ ਜਾ ਕੇ ਮਿਲੇ, ਇਹੀ ਪੋਜੀਸ਼ਨ ਦੱਸੀ ਮਾ ਮੈਡਮ ਜੀ ਤੁਹਾਨੂੰ ਵੀ ਨਹੀਂ ਹੈਰਾਨੀ ਹੋਊਗੀ, ਅਸੀਂ ਵੀ ਬਚਾਂਗੇ। ਤੁਹਾਡਾ ਕਰੋੜਾਂ ਰੁਪਈਆ ਨਰਵਾਣਾ ਬਰਾਜ ਤੇ ਖਰਚ ਹੋ ਗਿਆ, ਕਰੋੜਾਂ 'ਚ ਅਸੀਂ ਆ ਗਏ। ਜੇ ਤੁਹਾਡੇ ਅਫਸਰ ਟਾਈਮ ਤੇ ਕੰਮ ਕਰਨ, ਇਹ ਦੋਨੋਂ ਪਾਸੇ ਤੋਂ ਬਚਾਅ ਹੁੰਦਾ। ਮੈਂ ਹਾਸੀ ਬਟਾਲੇ ਵਾਲੇ ਦੀ ਨਹਿਰ ਵੀ ਗੱਲ ਕੀਤੀ, ਮਹਾਰਾਣੀ ਪ੍ਰਨੀਤ ਕੌਰ ਜੀ ਖੜੇ ਹੋ ਗਏ, ਉਹਦਾ ਹੋ ਗਿਆ ਜੀ ਮਸਲਾ ਹੱਲ। ਮੈਂ ਕੱਲ ਮੈਂ ਕਿਹਾ ਨਹੀਂ ਹੋਇਆ ਜੀ, ਸਾਡੇ ਸਾਥੀ ਉੱਥੇ ਬੈਠੇ ਨੇ, ਸਾਡੇ ਜਥੇਬੰਦੀਆਂ ਵਾਲੇ ਸਾਥੀ ਉੱਥੇ ਧਰਨੇ ਤੇ ਬੈਠੇ ਆ। ਸੋ ਮੈਂ ਜਿਹੜੀ ਗੱਲ ਆਪਣੇ ਹਲਕੇ ਦੀ ਕੀਤੀ ਹੈ ਨਾ, ਮੈਂ ਉਧਰ ਜ਼ਿਲ੍ਹੇ ਵਾਲੀ ਮੀਟਿੰਗ ਵੀ ਗੱਲ ਕਰੀ ਸੀ, ਇਹ ਮੁੱਦਾ ਬਣਨਾ ਚਾਹੀਦਾ ਸਾਡੇ ਘੱਗਰ ਦਾ।
ਸਾਡੇ ਘੱਗਰ ਦਾ ਨਾ ਇਹ ਮੇਨ ਪੁਆਇੰਟ ਹੈ ਜਿਹੜਾ ਮੁੱਦਾ ਬਣ। ਰਹੀ ਗੱਲ ਮੁਆਵਜ਼ੇ ਦੀ, ਮੁਆਵਜ਼ਾ।
ਪਰਾਲੀ ਵਾਲੇ ਮੁੱਦੇ ਤੇ ਜਾਂ ਵਾਤਾਵਰਨ ਦੇ ਮੁੱਦੇ ਤੇ ਨੂੰ ਧੋਣ ਦੀ ਕੋਸ਼ਿਸ਼ ਕਰੂੰ, ਕਿਉਂਕਿ ਅੱਜ ਕਿਸਾਨ ਦੇ ਸਿਰ ਸਾਰਾ ਪ੍ਰਦੂਸ਼ਣ ਜਿਹੜਾ ਵਾਤਾਵਰਨ ਖਰਾਬ ਕਰਨ ਦਾ ਡੰਡਾ ਜਿਹੜਾ ਦਿੱਤਾ ਜਾ ਰਿਹਾ ਕਿਸਾਨ ਦੇ ਉੱਪਰ, ਕਿ ਕਿਸਾਨ ਵਾਤਾਵਰਨ ਖਰਾਬ ਕਰ ਰਿਹਾ ਪਰਾਲੀ ਨੂੰ ਅੱਗ ਲਾ ਕੇ। ਔਰ ਸਭ ਤੋਂ ਵੱਧ ਜੇਕਰ ਵਾਤਾਵਰਨ ਨੂੰ ਖਰਾਬ ਕਰਦਾ ਉਹ ਡੀਜ਼ਲ, ਪੈਟਰੋਲ ਤੇ ਸੀਐਨਜੀ ਗੈਸ ਦਾ ਧੂੰਆਂ ਕਰਦਾ। ਉਸ ਨੂੰ ਕਹਿਣ ਲਈ ਕੋਈ ਤਿਆਰ ਨਹੀਂ ਕਿ ਇਹ ਵੀ ਸਾਰੇ ਦਾ ਸਾਰਾ ਸਾਲ ਹੈ ਜਿਹੜਾ ਵਾਤਾਵਰਨ ਨੂੰ ਖਰਾਬ ਕਰਦਾ। ਆ ਤੁਹਾਡੇ ਸਾਹਮਣੇ ਦੇਖ ਲਓ, ਗੱਡੀਆਂ ਦੀਆਂ ਲਾਈਨਾਂ ਤੇ ਲਾਈਨਾਂ ਜਾ ਰਹੀਆਂ ਨੇ। ਔਰ ਸ਼ਹਿਰਾਂ ਦੇ ਵਿੱਚ ਜਿਹੜੇ ਸ਼ਹਿਰ 'ਚ ਜਾ ਕੇ ਸਾਡਾ ਧੂੰਆਂ ਪੰਜਾਬ ਦਾ ਉੱਥੇ ਦਾ ਵਾਤਾਵਰਨ ਖਰਾਬ ਕਰਦਾ, ਉਹ ਬਿਨਾਂ ਧੂਏ ਤੋਂ ਦੇ ਦਿਨਾਂ ਤੋਂ ਜੀਰੀ ਦੇ ਆਪਾਂ ਜਦੋਂ ਪਰਾਲੀ ਨੂੰ ਅੱਗ ਲਾਉਂਦੇ ਆ, ਉਹਨਾਂ ਹੀ ਉਦੋਂ ਉਹ ਕਰਦਾ, ਪਰ ਡੰਡਾ ਕਿਸਾਨ ਦੇ ਹੱਕ 'ਚ ਦਿੱਤਾ ਜਾ ਰਿਹਾ ਹੈ। ਜੇਕਰ ਕਿਸਾਨ ਚਾਰ ਵੱਟ ਦੇ ਕੱਖ ਘੜੇ ਹੋਏ ਉਹਨਾਂ ਨੂੰ ਵੀ ਅੱਗ ਲਾ ਦਿੰਦਾ, ਉੱਥੇ ਪੁਲਿਸ ਪਹੁੰਚ ਜਾਂਦੀ ਹੈ। ਔਰ ਜਿਹੜੇ ਕਿਸਾਨ ਅੱਠ ਪਰਸੈਂਟ ਪਰਾਲੀ ਦਾ ਧੂੰਆਂ ਜਿਹੜਾ ਅੱਠ ਪਰਸੈਂਟ ਪ੍ਰਦੂਸ਼ਣ ਕਰਦਾ, ਔਰ ਜਿਹੜਾ ਕਰਦਾ ਵੀ ਹੈ ਉਹਦਾ ਨੁਕਸਾਨ ਘੱਟ ਤੋਂ ਘੱਟ ਜਿਹੜਾ ਵਿਗਿਆਨੀ ਇਹ ਕਹਿੰਦੇ ਨੇ ਕਿ ਡੀਜ਼ਲ ਦੇ ਪੈਟਰੋਲ ਦੇ ਜਿਹੜੀ ਗੈਸ ਘਰਾਂ 'ਚ ਵਰਤੀ ਜਾਂਦੀ ਆ ਉਹਦਾ ਧੂੰਆਂ ਨੁਕਸਾਨ ਕਰਦਾ, ਉਦੋਂ ਬਹੁਤ ਘੱਟ ਇਹ ਨੁਕਸਾਨ ਹੈ ਜਿਹੜਾ ਕਰਦਾ। ਪਰ ਕਿਸਾਨ ਨੂੰ ਧੂੰ ਪ੍ਰਦੂਸ਼ਣ ਕਰਨ ਲਈ ਤਾਂ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਨਾਲ ਦੀ ਨਾਲ ਕਿਸਾਨ ਘੱਟੋ ਘੱਟ ਸਾਲ ਦੇ ਵਿੱਚ ਅੱਠ ਮਹੀਨੇ ਜਿਹੜੀਆਂ ਇਹਨਾਂ ਦੀਆਂ ਫੈਕਟਰੀਆਂ ਦਾ ਧੂੰਆਂ, ਜਿਹੜਾ ਇਹਨਾਂ ਦੇ ਡੀਜ਼ਲ ਪੈਟਰੋਲ ਦਾ ਧੂੰਆਂ ਹਰੇ ਵਾਈ ਪੈਦਾ ਕਰਕੇ ਉਹਨੂੰ ਸੋਕਦਾ, ਉਹਦਾ ਕੋਈ ਕ੍ਰੈਡਿਟ ਦੇਣ ਨੂੰ ਤਿਆਰ ਨਹੀਂ। ਉਲਟਾ ਕਿਸਾਨ ਦੇ ਗਲ ਦੇ ਵਿੱਚ ਇਹ ਗੂਠਾ ਵਾਰ-ਵਾਰ ਕਿ ਪਰਾਲੀ ਆ ਜਿਹੜੀ ਉਹ ਪ੍ਰਦੂਸ਼ਣ ਕਰਦੀ ਹੈ। ਔਰ ਸ਼ਹਿਰਾਂ ਦੇ ਅੰਦਰ ਜਿੰਨਾ ਪ੍ਰਦੂਸ਼ਣ ਜਿਹੜਾ ਇਹ ਡੰਪ ਨੇ ਇਹਨਾਂ ਦੇ, ਜਿਹੜੇ ਗੰਦ ਦੇ ਡੰਪ ਨੇ, ਜਿੱਥੇ ਉਹ ਪਲਾਸਟਿਕ ਜਾਂ ਹੋਰ ਚੀਜ਼ਾਂ ਸੜਦੀਆਂ ਨੇ, ਉੱਥੇ ਜਾ ਕੇ ਦੇਖੋ ਕਿੰਨਾ ਧੂੰਆਂ ਹੋ ਰਿਹਾ। ਉਹਨੂੰ ਕੋਈ ਕਹਿਣ ਲਈ ਤਿਆਰ ਨਹੀਂ। ਸਿਰਫ ਤੇ ਸਿਰਫ ਕਿਸਾਨ ਨੂੰ ਨਿੰਦਿਆ ਜਾ ਰਿਹਾ ਹੈ। ਵਾਤਾਵਰਨ ਖਰਾਬ ਕਿਸਾਨ ਕਰਦਾ, ਸੜਕਾਂ ਜਾਮ ਕਿਸਾਨ ਕਰਦਾ, ਤੇ ਜਿਹੜੇ ਕਾਰਪੋਰੇਟ ਨੇ ਆਹ ਜਿਹੜੀਆਂ ਲਾਈਨਾਂ ਲੱਗੀਆਂ ਜਾਂਦੀਆਂ ਨੇ ਇਹ ਕਿਤੇ ਜਾਮ ਨਹੀਂ ਕਰਦੀਆਂ, ਕੋਈ ਨੁਕਸਾਨ ਨਹੀਂ ਕਰਦੀਆਂ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ
ਜਿਹੜੀਆਂ ਇਹਨਾਂ ਨੇ ਵੇਚਤੀਆਂ ਨੇ, ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਗਬਨ ਕਰਕੇ ਨੇ, ਉਹ ਨਹੀਂ ਪਿੰਡਾਂ 'ਚ ਪਹੁੰਚ ਰਹੀਆਂ। ਪਿੱਛੋਂ ਸਰਕਾਰ ਕਹਿ ਰਹੀ ਹੈ ਵੀ ਗੰਡਾ ਬਣਾਓ। ਸਰਕਾਰ ਆਪਦੀ ਜਗ੍ਹਾ ਸਹੀ ਹੈ ਵੀ ਗੰਡਾ ਬਣਾਓ, ਅਸੀਂ ਮਸ਼ੀਨਰੀ ਤੁਹਾਨੂੰ ਭੇਜ ਚੁੱਕੇ ਆ। ਮਸ਼ੀਨਰੀ ਕਿੱਥੇ ਹੈ? ਅਫਸਰਾਂ ਦੇ ਢਿੱਡ 'ਚ।
ਇਸ ਲਈ ਭਰਾਵੋ, ਤੁਸੀਂ ਕਹੋ ਜਾਂ ਤਾਂ ਸਾਡੇ ਪੂਰਾ ਪ੍ਰਬੰਧ ਭੇਜੋ, ਨਹੀਂ ਤਾਂ ਅੱਗ ਲਾਵਾਂਗੇ, ਕਿਉਂਕਿ ਇਹ ਸਾਰੇ ਇੱਕ ਇੱਕ ਕੱਲੇ ਕੱਲੇ ਕਿਸਾਨ ਦਾ ਮੁੱਦਾ ਹੈ, ਨਾ ਕਿ ਇਹ ਸਾਰੇ ਲੋਕਾਂ ਦਾ ਮੁੱਦਾ, ਕੱਲੇ ਕੱਲੇ ਕਿਸਾਨ ਦਾ ਮੁੱਦਾ ਹੈ। ਜਿਹੜੇ ਸਰਕਾਰੀ ਏਜੰਟ ਨੇ ਆਪਣੇ ਵਿੱਚੋਂ ਕਿਸਾਨ ਵੀ, ਉਹਨਾਂ ਦਾ ਵੀ ਇਹ ਮੁੱਦਾ ਹੈ, ਕਿਉਂ ਨਹੀਂ ਆਪਣਾ ਸਾਥ ਦੇਣਗੇ? ਇਸ ਲਈ ਪਿੰਡ 'ਚ ਸਾਰੇ ਜਥੇਬੰਦੀ ਦੇ ਅੱਗੇ ਮੀਟਿੰਗਾਂ ਕਰਕੇ ਇੱਕ ਮੰਗ ਬਣਾਓ ਵੀ ਜੇ ਅੱਜ ਦੂਜੇ ਦੇ ਖੇਤ 'ਚ ਆਇਆ ਹੋਇਆ ਤਾਂ ਆਪਾਂ ਉਹਦਾ ਸਾਥ ਦਿਓ, ਚਾਹੇ ਉਹ ਦੂਜੇ ਪਿੰਡ 'ਚ, ਚਾਹੇ ਉਹ ਤੀਜੇ।
ਕੰਧ ਵਿੱਚ ਹੀ ਫਸਲ ਪਾਣੀ 'ਚ ਡੁੱਬੀ ਪਈ ਹੈ। ਅੱਜ ਵੀ ਇੰਨਾ ਪਾਣੀ ਛੱਡਿਆ ਮਹਿਕਮੇ ਨੇ, ਪਤਾ ਨਹੀਂ ਇਹ ਜਾਣ ਕੇ ਛੱਡ ਰਹੇ ਨੇ ਕਿ ਕੁਦਰਤੀ ਮਾਰ ਹੈ, ਇਹ ਸਾਨੂੰ ਨਹੀਂ ਪਤਾ, ਪਰ ਸਾਨੂੰ ਤਾਂ ਇਹ ਲੱਗਦਾ ਵੀ ਕੁਦਰਤੀ ਐਡੀ ਮਾਰ ਨਹੀਂ ਹੈਗੀ, ਇਹ ਇਹ ਸਰਕਾਰਾਂ ਦਾ ਬਹੁਤ ਵੱਡੀ ਚਾਲ ਹੈ ਜੇ ਜ਼ਿਮੀਂਦਾਰ ਨੂੰ ਖਤਮ ਕਰਨ ਦੀ। ਨੂੰ ਅੱਗ ਲਾਉਂਦੇ ਸੀ, ਜ਼ੀਰੋ ਡੀਲਰ ਨਾਲ ਘੇਰਦੇ ਸੀਗੇ, ਪਰ ਹੁਣ ਵੀ ਅਸੀਂ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਵੀ ਪਰਾਲੀ ਦਾ ਜੇ ਹੱਲ ਨਹੀਂ ਨਿਕਲਦਾ ਤਾਂ ਲਾਈਨਾਂ ਲਾਈਨਾਂ ਫੂਕਣ ਦੀ ਇਜਾਜ਼ਤ ਦਿੱਤੀ ਜਾਵੇ। ਬਾਕੀ ਜਿਹੜਾ ਹੈਗਾ ਇਹਨਾਂ ਨੂੰ ਪਤਾ ਹੀ ਹੈ ਵੀ ਪਰਾਲੀ ਦਾ ਕੋਈ ਐਨੀ ਦਾ ਹੱਲ ਹੈਗਾ ਨਹੀਂ। ਸਾਡੇ ਜਿਹੜਾ ਇਲਾਕਾ ਹੈ, ਸਾਡੇ ਇਲਾਕੇ 'ਚ ਦੋ ਹਜ਼ਾਰ ਤੇਈ 'ਚ ਹੜ੍ਹ ਆਇਆ ਸੀਗਾ, ਉਹ ਤੋਂ ਬਾਅਦ ਸਾਡੇ ਇੱਕ ਸੜਕ ਨਹੀਂ ਬਣੀ ਹੈਗੀ। ਠੀਕ ਹੈ, ਇਹ ਪਰਾਲੀ ਜਿਹੜੀ ਪਰਾਲੀ ਹੈ, ਪਰਾਲੀ ਨੂੰ ਤਾਂ ਇੱਕ ਪਾਸੇ ਟਰਾਲੀਆਂ ਨਹੀਂ ਜਾ ਸਕਦੀਆਂ, ਸਾਡੀ ਫਸਲ ਵੀ ਜਾਣੀ ਔਖੀ ਹੋਈ ਹੈ ਮੰਡੀਆਂ 'ਚ। ਵੀ ਸਾਡੇ ਜਿਹੜਾ ਇਹ ਹੈਗਾ ਆਪਣਾ ਡੋਡੀ ਪਈ ਹੋਈ ਹੈ ਤੇ ਜਿਹੜੀ ਹੜ੍ਹ ਜਾਂ ਮਾਰ ਆਈ ਹੈ, ਇਹਨਾਂ ਦਾ ਇੱਕ ਤਾਂ ਮੁਆਵਜ਼ਾ ਦਿੱਤਾ ਜਾਵੇ, ਤੇ ਇੱਕ ਜਿਹੜਾ ਕੱਟ ਲਾਉਣ ਨੂੰ ਕਹਿੰਦੇ ਆ ਸੈਲਣ ਵਾਲੇ, ਇਹ ਕੱਟ ਨਹੀਂ ਲੱਗਣਾ ਚਾਹੀਦਾ। ਚੌਲ ਤਾਂ ਪੂਰਾ ਨਿਕਲਦਾ ਨਾ, ਜਾਂ ਤਾਂ ਆਇਆ ਵੀ ਚੌਲ ਘੱਟ ਨਿਕਲੇ ਫਿਰ ਤਾਂ ਹੈਗਾ, ਚੌਲ ਪੂਰਾ ਨਿਕਲਦਾ, ਪਰ ਇਹ ਲੋ ਇਹ ਸੈਲਰ ਤੇ ਮੈਂ ਇਹ ਆਪਣਾ ਪ੍ਰਸ਼ਾਸਨ ਤੇ ਆੜ੍ਹਤੀ ਸਾਰੇ ਮਿਲ ਕੇ ਆਪਾਂ ਨੂੰ ਗੁੰਮਰਾਹ ਕਰ ਰਹੇ ਨੇ। ਹੁਣ ਸਾਡੇ ਮੰਡੀ 'ਚ ਪਰਸੋਂ ਚੌਥੇ ਦੀ ਗੱਲ ਹੈ, ਇੱਕ ਕਿੱਲੋ ਫਾਲਤੂ ਤੋਲ ਰਹੇ ਨੇ। ਠੀਕ ਹੈ, ਸਾਡਾ ਭਰਾ ਮੇਰਾ ਰਿਸ਼ਤੇਦਾਰ ਹੈ, ਇੱਥੇ ਖੜਿਆ ਹੈ ਪਰਮਜੀਤ, ਮੈਂ ਤਾਂ ਚਲੋ ਉੱਥੇ ਨਹੀਂ ਸੀ, ਇਹ ਮੰਡੀ 'ਚ ਗਿਆ ਹੋਇਆ ਸੀਗਾ। ਇਹਨਾਂ ਨੇ ਉਹਨੂੰ ਕਿਹਾ ਆੜ੍ਹਤੀ ਨੂੰ ਵੀ ਹਾਂ ਵੀ ਇਹ ਕੀ ਹੋ ਰਿਹਾ, ਇਹ ਕਹਿੰਦਾ ਨਹੀਂ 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 ਲੱਗਿਆ ਕਰਨ, ਚਲੋ ਉਹਦਾ ਕੰਡੇ ਚੈੱਕ ਕਰੇ, ਕਿੱਲੋ ਇੱਕ ਫਾਲਤੂ ਤੋਲ ਰਿਹਾ ਸੀਗਾ। ਚਲੋ ਉੱਥੇ ਆਪਣੇ ਹੋਰ ਜਥੇਬੰਦੀਆਂ ਵਾਲੇ ਵੀ ਕੋਈ ਆ ਗਏ ਵੱਡੇ, ਉਹ ਵੀ ਕਹਿੰਦੇ ਚਲੋ ਉਹਨੇ ਮਾਫੀ ਮੰਗੀ, ਪਰ ਮਾਫੀ ਇਹਦਾ ਹੱਲ ਨਹੀਂ ਹੈਗਾ। ਮੈਂ ਵੀ ਇਹ ਵੀ ਆਪਣੇ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜਾ ਕੋਈ ਇਹ ਆੜ੍ਹਤੀ ਇਹ ਮਾਫੀ ਮੰਗ ਲਈ ਉਹਨੇ, ਚਲੋ ਮਾਫ ਕਰਤਾ, ਪਰ ਗਲਤੀ ਹੈ ਸਾਡੀ ਵੀ, ਉਹਨੂੰ ਮਾਫੀ ਨਹੀਂ ਦੇਣੀ ਚਾਹੀਦੀ ਜੀ, ਉਹਨੂੰ ਡੰਡ ਲੱਗਣਾ ਚਾਹੀਦਾ ਸੀ। ਜਦ ਉਹਨੂੰ ਪਤਾ ਲੱਗਦਾ ਉਹਦੇ ਤੇ ਪਰਚਾ ਹੁੰਦਾ ਵੀ ਹਾਂ ਇਹ ਕੀ ਕਰ ਰਿਹਾ ਹੈ, ਪੰਜ ਚਾਰ ਲੱਖ ਰੁਪਏ ਚ ਆਉਂਦਾ, ਉਹਨੂੰ ਸੋਝੀ ਆਉਂਦੀ, ਉਹਦੀ ਆੜਤ ਰਾਜਪੁਰੇ ਵੀ ਹੈ। ਠੀਕ ਹੈ, ਚਲੋ ਇੱਥੇ ਤਾਂ ਉਹਨੇ ਪੰਜ ਚਾਰ ਸੌ ਕੱਟਾ ਤੋਲਿਆ, ਰਾਜਪੁਰੇ ਉਹਨੇ ਕਿੰਨੇ ਕੱਟੇ ਤੋਲਦੇ ਹੋਣੇ, ਪੰਜ ਹਜ਼ਾਰ, ਚਾਰ ਹਜ਼ਾਰ, ਦੋ ਹਜ਼ਾਰ, ਦੇਖੋ ਕਿੰਨਾ ਉਹਨੇ ਤੇ ਜਿਹੜਾ ਇੱਥੇ ਕਰ ਰਿਹਾ ਉਹ ਮਰਦਾਂ ਕਰ ਰਿਹਾ, ਉਹ ਰਾਜਪੁਰੇ ਵੀ ਕਰੇਗਾ। ਤੋ ਮੇਰੀ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਬੰਦੇ ਤੇ ਐਕਸ਼ਨ, ਜੇ ਇੱਕ ਵਾਰੀ ਐਕਸ਼ਨ ਚੱਕ ਲਿਆ ਤਾਂ ਉਹਨੂੰ ਸਿਰੇ ਲਾਉਣਾ ਚਾਹੀਦਾ ਜੀ। ਵਾਹਿਗੁਰੂ ਜੀ।
ਨੇ ਪਹਿਲਾਂ ਜਿਹੜਾ ਇਹ ਕੁਦਰਤੀ ਆਫਤਾਂ ਦਾ ਇਸ਼ੂ ਹੈ, ਇਹ ਬਹੁਤ ਵੱਡਾ, ਖਾਸ ਕਰਕੇ ਕਿਸਾਨ ਵਾਤਾਵਰਨ ਕਲਾਈਮੇਟ ਚੇਂਜ ਹੈ ਜਿਹੜੀ, ਉਹ ਬਹੁਤ ਵੱਡਾ ਚੈਲੰਜ ਹੈ ਕਿਸਾਨੀ ਲਈ, ਕਿਉਂਕਿ ਵਾਤਾਵਰਨ ਦੀ ਤਬਦੀਲੀ ਨੇ ਸਾਡੀਆਂ ਫਸਲਾਂ ਤੇ, ਸਾਡੇ ਝਾੜ ਤੇ, ਬਹੁਤ ਮਾਰੂ ਅਸਰ ਪਾ ਰਿਹਾ ਹੈ। ਸੋ ਇਸ ਲਈ ਇਹਦੇ ਲਈ ਸਿੱਧੇ ਜ਼ਿੰਮੇਵਾਰ ਉਹ ਸਾਮਰਾਜੀ ਮੁਲਕ ਨੇ, ਉਹ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਨੇ ਵਾਤਾਵਰਨ ਦੇ ਅੰਦਰ ਗਰਮਾਇਸ਼ ਪੈਦਾ ਕੀਤੀ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਕੁਦਰਤੀ ਆਫਤਾਂ, ਉਹਨਾਂ ਨੇ ਵੀ ਦੋ ਸੌ ਰੁਪਏ ਕੱਟ ਨੂੰ ਮਨਜ਼ੂਰੀ ਦੇਣ ਦੀ ਮਨਸਾ ਬਣਾ ਲਈ। ਉਹਨਾਂ ਨੇ ਇਹ ਮਨਸਾ ਤਾਂ ਨਹੀਂ ਬਣਾਈ, ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਕਹਿੰਦੀ ਜਿਹੜਾ ਚੌਲ ਤੁਸੀਂ ਇੱਕ ਕੁਇੰਟਲ ਤੋਂ ਸਤਾਹਠ ਕਿਲੋ ਮੰਗਦੇ ਹੋ ਉਹ ਪੈਂਹਠ ਕਿਲੋ ਰੱਖਿਆ ਜਾਵੇ, ਇਹਦੀ ਸਜ਼ਾ ਕਿਸਾਨ ਨੂੰ ਕਿਉਂ ਦਿੱਤੀ ਜਾਵੇ? ਸੋ ਇਸ ਲਈ ਪਿਆਰੇ ਭਰਾਵੋ, ਸਾਡੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ, ਇਹਨਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ। ਸਾਡੇ ਪੰਜਾਬ ਦੀ ਸਰਕਾਰ ਜਿਹੜੀ ਨਸ਼ਿਆਂ ਦੇ ਨਾਂ ਉੱਤੇ ਬੜਾ ਰੌਲਾ ਕਚੋਲਾ ਪਾ ਰਹੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਵਾਂ ਸਰਵੇ ਆਇਆ ਸਾਹਮਣੇ, ਜਾਣਗੇ ਤਾਂ ਉਹਨੇ ਲਾਜ਼ਮੀ ਆ ਸਾਡਾ ਨੁਕਸਾਨ ਕਰਨਾ ਹੋਵੇਗਾ। ਸੋ ਇਸ ਲਈ ਆਉਣ ਵਾਲੇ ਸਮੇਂ ਅੰਦਰ ਜਿਹੜੇ ਸਾਡੇ ਸਾਹਮਣੇ ਚੈਲੰਜ ਹੈ, ਚੁਣੌਤੀਆਂ, ਅਸੀਂ ਉਹਨਾਂ ਨੂੰ ਕਬੂਲ ਕਰੀਏ। ਖਾਸ ਕਰਕੇ ਐਸਕੇਐਮ ਦੇ ਸੱਦੇ ਉੱਤੇ ਜਿਹੜੀਆਂ ਧਿਰਾਂ ਆਪਣੀ ਮਰਜ਼ੀ ਨਾਲ ਬਾਹਰ ਗਈਆਂ, ਉਹਨੂੰ ਐਸਕੇਐਮ ਨੇ ਨਹੀਂ ਸੀ ਕੱਢਿਆ, ਉਹ ਦੋਸ਼ ਲਾ ਕੇ ਬਾਹਰ ਨਿਕਲੇ ਐਸਕੇਐਮ ਦੀ ਲੀਡਰਸ਼ਿਪ ਦੇ ਉੱਪਰ, ਉਹ ਅੱਜ ਫੇਰ ਅਜਿਹੇ ਰੋਲ ਅਦਾ ਕਰ ਰਹੇ ਹੈ। ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ। ਇੰਨੀਆਂ ਬੇਨਤੀਆਂ ਕਰਦਾ ਤੁਹਾਡੇ ਤੋਂ ਖਿਮਾ।
ਰਿਹਾ ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਵੇਂ ਘੱਗਰ ਦੀ ਸਮੱਸਿਆ ਹੈ, ਜਿਵੇਂ ਮੁਆਵਜ਼ੇ ਦੀ ਸਮੱਸਿਆ ਹੈ, ਬੌਨੇ ਬੂਟੇ ਦੀ ਸਮੱਸਿਆ ਹੈ, ਪਰਾਲੀ ਨਾਲ ਸੰਬੰਧਿਤ ਮੰਗਾਂ ਨੇ ਜਾਂ ਡੀਏਪੀ ਦੀ ਸਮੱਸਿਆ ਹੈ, ਇਹ ਸਾਰੀਆਂ ਸਮੱਸਿਆਵਾਂ ਸਾਡੇ ਡਿਸਟ੍ਰਿਕਟ ਦੇ ਨਾਲ ਨੇ। ਪੰਜਾਬ ਸਰਕਾਰ ਭਾਵੇਂ, ਕਿਉਂਕਿ ਡਿਪਟੀ ਕਮਿਸ਼ਨਰ ਜਿਹੜਾ ਹੈ ਉਹ ਪੰਜਾਬ ਸਰਕਾਰ ਦਾ ਨੁਮਾਇੰਦਾ ਹੈ, ਇਸ ਕਰਕੇ ਅਸੀਂ ਤੁਹਾਨੂੰ ਇਹ ਮੰਗ ਪੱਤਰ ਦੇ ਕੇ ਜਿੱਥੇ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਸੰਯੁਕਤ ਕਿਸਾਨ ਮੋਰਚੇ ਨਾਲ ਫੌਰੀ ਮੀਟਿੰਗ ਕਰੇ, ਮੀਟਿੰਗ ਕਰਕੇ ਜੋ ਪ੍ਰੋਬਲਮਾਂ ਆ ਰਹੀਆਂ ਨੇ ਉਹਨਾਂ ਦਾ ਸਮਾਧਾਨ ਕਰੇ। ਤੇ ਦੂਜਾ ਸਾਡਾ ਜਿਹੜਾ ਮੰਗ ਪੱਤਰ ਹੈ, ਜਿਹਦੇ ਵਿੱਚ ਅਸੀਂ ਹੜ੍ਹਾਂ ਦੇ ਸੰਬੰਧ ਦੇ ਵਿੱਚ ਮੰਗਾਂ ਰੱਖੀਆਂ ਨੇ, ਭਾਵੇਂ ਉਹ ਮੁਆਵਜ਼ੇ ਦੀ ਗੱਲ ਹੈ, ਚਾਹੇ ਮਕਾਨਾਂ ਦਾ ਜੋ ਮੁਆਵਜ਼ਾ ਉਹਦੀ ਗੱਲ ਹੈ, ਚਾਹੇ ਜੋ ਮਨੁੱਖੀ ਜਾਨਾਂ ਗਈਆਂ ਨੇ ਉਹਨੂੰ ਮਤਲਬ ਮੁਆਵਜ਼ਾ ਦੇਣ ਦੀ ਗੱਲ ਹੈ, ਜਾਂ ਜੋ ਫਸਲਾਂ ਦਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਣ ਦੀ ਗੱਲ ਹੈ, ਸਾਰੀਆਂ ਉਹਦੇ ਵਿੱਚ ਕੀਤੀਆਂ ਹੋਈਆਂ ਨੇ। ਇਹ ਤੋਂ ਇਲਾਵਾ ਕਿਵੇਂ ਅਸੀਂ ਹੜ੍ਹਾਂ ਨੂੰ ਰੋਕ ਸਕਦੇ ਹਾਂ, ਕਿਉਂਕਿ ਹਰ ਸਾਲ ਤੇਈ ਦੇ ਵਿੱਚ ਵੀ ਹੜ੍ਹ ਆ ਗਏ, ਪੱਚੀ 'ਚ ਵੀ ਆ ਗਏ, ਅਗਲੇ ਸਾਲ ਵੀ ਆ ਜਾਣਗੇ, ਇਹਨਾਂ ਦਾ ਪੱਕਾ ਇਲਾਜ ਕਿਵੇਂ ਹੋ ਸਕਦਾ ਹੈ, ਮੁੜ ਵਸੇਬੇ ਦਾ ਉਹਨਾਂ ਦਾ ਕਿਵੇਂ ਹੋ ਸਕਦਾ ਹੈ ਤੇ ਮੁਆਵਜ਼ਾ ਉਹਨਾਂ ਨੂੰ ਕਿਵੇਂ ਦਿੱਤਾ ਜਾ ਸਕਦਾ ਹੈ। ਇਹ ਮੰਗਾਂ ਅਸੀਂ ਜਿਹੜੀਆਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਭੇਜ ਰਹੇ ਹਾਂ, ਤੇ ਜਿਹੜੀਆਂ ਦੂਜੀਆਂ ਮੰਗਾਂ ਨੇ ਇਹ ਡਿਪਟੀ ਕਮਿਸ਼ਨਰ ਮੈਡਮ ਕੋਲ ਪੇਸ਼ ਕਰਾਂਗੇ। ਅਸੀਂ ਇਹ ਵਿਸ਼ਵਾਸ ਵੀ ਚਾਹੁੰਦੇ ਹਾਂ ਕਿ ਮੈਡਮ ਸਾਨੂੰ ਛੇਤੀ ਤੋਂ ਛੇਤੀ ਮੀਟਿੰਗ ਦਾ ਸਮਾਂ ਦੇ ਕੇ ਸਾਡੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਯਤਨ ਕਰੇ। ਹੁਣ ਮੰਗ ਪੱਤਰ ਪੇਸ਼ ਕਰਨਗੇ ਸਾਡੇ ਸਾਥੀ ਜ਼ਿਲ੍ਹੇ ਦੀ ਟੀਮ। ਆਓ ਜੀ।
ਹਾਂ ਸਾਥੀਓ, ਆਏ ਅੱਗੇ ਮਾੜਾ ਜਿਹਾ ਅੱਗੇ ਪਾਸੇ ਹੋ ਜਾਓ, ਪਾਸੇ ਨੂੰ ਹੋ ਜਾਓ। ਹਾਂ, ਛੱਡੋ ਥੋੜੀ ਜਿਹੀ ਇਧਰੋਂ, ਦਿਸ ਨਹੀਂ ਰਿਹਾ ਹੈਗਾ।
ਉਹ ਲਿਖ ਦੋ, ਤੁਹਾਨੂੰ ਮੈਸੇਜ ਕਨਵੇ ਕਰ ਦਾਂਗੇ ਤੇ ਬਾਕੀਆਂ ਨੂੰ ਤੁਸੀਂ ਬੁਲਾ ਲਓ ਕੱਲ੍ਹ ਜਾਂ ਪਰਸੋਂ, ਠੀਕ ਹੈ? ਜਿਹੜੀਆਂ ਵੀ ਮੰਗ ਪੱਤਰ ਵਿੱਚ ਜਿਹੜੀਆਂ ਸਮੱਸਿਆਵਾਂ ਹੁਣ ਆਪਣੇ ਸਰਦਾਰ ਸਾਹਿਬ ਨੇ ਬੋਲ ਕੇ ਵੀ ਦੱਸੀਆਂ ਨੇ, ਇਹ ਸਭ ਵੈਸੇ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਵਿੱਚ ਹੈ। ਅਸੀਂ ਇਸ ਤੇ ਕੰਮ ਵੀ ਕਰ ਰਹੇ ਹਾਂ, ਬਟ ਜੋ ਇੱਕ ਡਿਟੇਲਡ ਮੀਟਿੰਗ ਹੈਗੀ ਹੈ, ਤੁਹਾਡੇ ਜਿਹੜੇ ਅਹੁਦੇਦਾਰ ਆਉਣਗੇ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕੱਲ੍ਹ ਜਾਂ ਪਰਸੋਂ ਡੀਸੀ ਮੈਮ ਨਾਲ ਵੀ ਇਹਨਾਂ ਦੀ ਮੀਟਿੰਗ ਕਰਵਾ ਦੇਵਾਂਗੇ, ਤਾਂ ਕਿ ਇਹਨਾਂ ਦਾ ਜਿਹੜਾ ਹੈਗਾ ਵਿਦਇਨ ਟਾਈਮਲਾਈਨ ਦੇ ਹਿਸਾਬ ਨਾਲ ਇਹਨਾਂ ਦਾ ਹੱਲ ਹੋ ਜਾਵੇ। ਧੰਨਵਾਦ।
ਧੰਨਵਾਦ।
ਜਿੰਦਾਬਾਦ, ਜਿੰਦਾਬਾਦ।